ਨਿਆਣੇ ਦੀਆਂ ਖੁਰਾਕਾਂ ਦੇ ਲੋ। ਤੇਰੇ ਵਾਲੀ ਚੱਕ ਲੈ ਪਿਆਜ਼, ਤੇਰੇ ਵਾਲੀ।
ਹੈਂ?
ਆਓ ਦੇ, ਆਓ ਦੇ, ਆ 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 ਦੇ।
ਨਹੀਂ, ਆ ਦੇ ਮੈਂ ਜਾ।
ਹਾਂ
ਮੇਰੇ ਹੀ ਚੀਰੇ ਆਪਦੇ ਕਿੱਥੇ ਚੀਰੇ ਹੋਣੇ ਨੇ?
ਮਾਂ ਵੀ ਤੂੰ ਪਾ ਦੇ ਉਧਰ ਨੱਚਣਾ ਮਾਂ ਨੂੰ ਆਪਦੀ ਮਾਂ ਦੇ
ਲੈ ਨਿਚੋੜਾ।
ਹੱਥ ਕੱਟ ਹੋ ਜੂਗਾ, ਫੜਾ ਕੋਲੀ।
ਮੈਂ ਪਤਾ ਨਹੀਂ ਕੀ ਕਰਨਾ ਇਹਨੇ।
ਮਨਪ੍ਰੀਤ ਵਾਲੀ ਕੱਟੇ ਹੋਏ ਪਿਆਜ਼ ਬੇਲਪੂਰੀ ਬਣਾਓ। ਚੱਕ ਲਿਆ ਕੋਲੀ, ਹੁਣ ਬੇਲਪੂਰੀ ਬਣਾਉਣ ਲੱਗੀ ਹੋਈ ਆਪੇ।
ਮੈਂ ਵੀ ਕਿਹਾ ਵੀ ਇੰਨੀ ਟਾਈਮ ਕੱਟ ਹੋ ਗਈ, ਆਪ ਕੱਟ ਲਿਓ ਨਿੰਬੂ ਖਾਣ ਨੂੰ।
ਉਹ ਪਹਿਲਾਂ ਮੈਂ ਤੋੜੇ ਤੇ ਮੈਂ ਖੁਦ ਕੱਟੇ ਸੀਗੇ ਸੱਚੀ।
ਮੈਨੂੰ ਕਹਿੰਦੇ ਨਿੰਬੂ ਹੈਗੇ ਆ ਪਿੱਛੇ, ਮੈਂ ਹੈਗੇ ਆ, ਦਿਖੇ ਨਹੀਂ ਹੁਣੇ। ਲੇਜ ਕੁਰਕਰਿਆਂ ਦੇ ਬੇਲਪੂਰੀ ਬਣਾਉਣ ਲੱਗੀ ਹੋਈ ਆ।
ਵਧੀਆ ਲੱਗਦਾ।
ਜ਼ਿਆਦਾ ਨਾ ਖੱਟਾ ਕਰ ਨਹੀਂ ਫਿਰ ਖਾਣ ਨਹੀਂ ਹੋਣੀ।
ਕੋਈ ਨਾ, ਕੋਈ ਨਾ।
ਇੰਨਾ ਰਸਾ ਵੀ ਨਹੀਂ ਹੁੰਦਾ।
ਬਸ ਚੱਕੀ ਥੱਲੇ ਚੱਕ।
ਹੁਣ ਮੈਨੂੰ ਇੱਕ ਚਮਚਾ ਚਾਹੀਦਾ।
ਦੇਖ ਤਾਂ ਖਾ ਕੇ ਆਪ।
ਮੈਂ ਤਾਂ ਨਹੀਂ ਖਾਂਦੀ, ਬਹੁਤ ਮਿਰਚ ਇਹਨਾਂ ਚ ਤਾਂ।
ਉਹ ਬਈ ਖਾਣਾ ਨਹੀਂ ਹਜੇ ਬਣਾਉਣਾ।
ਲੈ ਕਹਿੰਦੀ ਬਣਾਉਣਾ ਹਾਲੇ ਨਾ ਖਾਈ ਦੱਸ।
ਅਮਾ, ਨਿੰਬੂ ਦੇ ਨਹੀਂ।
ਮਾੜੀ ਜੀ
ਮਾਂ ਥੋੜਾ ਨਾ ਹੋਵੇ ਤਾਂ ਕਹਿਣਾ ਵੀ ਹੋਰ ਨਿਚੋੜ ਦੇ।
ਮੈਂ ਤਾਂ ਆਪ ਨੂੰ ਚੋੜ।
ਜਾਨ ਹੈਗੀ ਨਿੰਬੂ ਨਿਚੋੜਨ ਜੋਗੀ।
ਹੂੰ।
ਆ ਦੇ ਹੈ ਰਸਾ, ਨਿੰਬੂ ਨਿਚੋੜ ਚ ਪਾ ਕੇ ਨਿਚੋੜ ਦੇ।
ਅਮਾ, ਨਿੰਬੂ ਵਾਲੇ ਚ ਨਿਚੋੜ ਲਾ।
ਹਾਂ ਨਿਚੋੜ ਲਾ।
ਮੈਂ ਨਾ ਤੋੜੂ ਇਹ ਚ, ਇਹ ਚ ਮੈਂ।
ਨਹੀਂ ਨੂਰ,
ਦੇਖੋ ਕੋ ਕੋ।
ਪਰੇ
ਪਰੇ ਹੋ ਜਾ, ਸਿਰ ਪਰੇ ਕਰ। ਆ ਦੇ।
ਰੁਕ ਜਾ ਮੰਮਾ, ਰੁਕ ਜਾ।
ਨਿਚੋੜਤਾ ਸਾਰਾ ਹੀ, ਹੁਣ ਚਾਹੇ ਮਿੱਠਾ ਹੋਵੇ ਚਾਹੇ ਕੌੜਾ ਹੋਵੇ।
ਨਾਲ ਹੁਣ ਹਜੇ ਬਣਾਓ,
ਲਓ ਜੀ, ਨੂਰ ਨੇ ਬਣਾਤੀ ਘਰੇ ਬੇਲਪੂਰੀ ਲੇਜ ਕੁਰਕਰਿਆਂ ਦੀ।
ਫੋਨ 'ਚ ਦੇਖਦੀ ਰਹਿੰਦੀ ਆ ਪੁੱਠਾ ਸਿੱਧਾ ਸਾਰਾ ਕੁਝ, ਪੁੱਠਾ ਸਿੱਧਾ ਫੋਨ 'ਚ ਦੇਖਦੀ ਰਹਿੰਦੀ।
ਹੈਂ ਨਾ ਨੂਰਾ ਨਾ ਕਰ।
ਹਜੇ ਬਣਾਓ।
ਆ ਨੂਣ ਮਿਰਚ ਪਵਾ ਲਾ ਹੁਣ।
ਮੈਂ ਪਾਉ
ਬਸ ਨੂਣ ਮਿਰਚ ਤਾਂ ਬਹੁਤ ਹੈ ਇਹ 'ਚ।
ਨਾ।
ਫਿਰ ਹੋਰ ਕਾਹਦੇ ਵਾਸਤੇ ਚੱਕਿਆ ਤੇ? ਨਹੀਂ ਨੂਰ ਰਹਿਣ ਦੇ, ਨਾ ਪਾ ਫਿਰ।
ਮੈਂ
ਮੈਂ ਤਾਂ ਇਹ ਚ ਪਾਉਣਾ ਉਹਨੇ ਤੜਕੇ 'ਚ।
ਮੈਂ ਸਬਜ਼ੀ ਬਣਾਉਣੀ ਆ।
ਖਾ ਕੇ ਦੇਖ।
ਹਜੇ ਬਣਾ ਤਾ ਮੰਮਾ।
ਵਧੀਆ ਬਣੀ ਆ, ਵਧੀਆ ਬਣੀ ਆ।
ਹੂੰ ਵਧੀਆ ਬਣਾ ਗਈ
ਹੂੰ, ਚੱਲ ਕੁੜੀ ਢਿੱਡ ਭਰਨ ਜੋਗਾ ਹੋਊਗੀ।
ਆਪਦੇ ਆਪ ਹੈ। ਲਓ ਜੀ, ਆਪਾਂ ਵੀ ਟੈਸਟ ਕਰ ਦਿੰਦੇ ਆ।
ਹੂੰ, ਸਵਾਦ ਬਣੀ ਆ।
ਫਿਰ ਕਿਹੜੇ ਪਾਸੇ ਹੋਟਲ ਖੋਲੀਏ ਤੇਰਾ ਬੇਲਪੂਰੀ ਦਾ?
ਖਮਾਣ ਵਾਸਤੇ।
ਖਮਾਣੋ ਵਾਲੇ ਪਾਸੇ? ਮੈਂ ਕਹਿੰਦਾ ਮਸੂਲਪੁਰ ਵਾਲੇ ਪਾਸੇ ਨੂੰ ਜ਼ਿਆਦਾ ਤਰੱਕੀ ਕਰੀ ਆ ਖਮਾਣੋ ਨੇ, ਇੱਧਰ ਨੂੰ ਖੋਲ ਦਿੰਦੇ ਆ। ਚਮਚਾ ਲੈ ਲੈ ਨਾਲ।
ਹਜੇ ਕੱਲੇ ਇੰਜ ਨਹੀਂ ਖਾਣੀ ਮੈਂ।
ਹੋਰ
ਨਾਲ ਮਾਝਾ ਰੱਖਿਆ ਹੋਇਆ ਜਿਹੜਾ ਉਹ।
ਨਾਲ ਮਾਰ।
ਅੱਛਾ, ਨਾਲ ਮਾਝਾ ਪੀਣਾ।
ਮੰਮਾ, ਗਲਾਸ ਦੇ ਕੰਚ ਦਾ ਕਰ
ਨਾ ਨਾ।
ਪਲੀਜ਼।
ਮੂੰਹ ਲਾ ਕੇ ਪੀ ਲਾ ਪੁੱਤ।
ਸੋ ਕਿੱਦਾਂ ਲੱਗੀ ਨੂਰ ਦੀ ਮਿਹਨਤ ਬੇਲਪੂਰੀ ਤੁਹਾਨੂੰ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।
ਦੇਖੋ, ਨਾਲ ਪਿਆਜ਼, ਨਾਲ ਕੁਰਕੁਰੇ। ਥੋੜੇ ਜਿਹੇ ਕੁਰਕੁਰੇ ਜ਼ਿਆਦਾ ਰਲ ਗਏ।
ਖਿੱਚ ਗਈ, ਖਿੱਚ ਗਈ ਮਾਂ ਤੇ ਮਾਝਾ ਖਿੱਚ ਗਈ।
ਹੂੰ।
ਇੱਕੋ ਘੱਟ ਪੀਤੀ ਆ।
ਹਾਂ
ਬਾਈ ਨਹੀਂ ਬੜਾ ਨਹੀਂ ਮਿਲਿਆ।
ਮੈਨੂੰ ਐਂ ਲੱਗੀ ਜਾਂਦਾ ਅੱਜ ਕੋਈ ਕੰਮ ਭੁੱਲ ਗਈ।
ਪਤਾ ਨਹੀਂ।